ਖੈਰਨ ਪਾਉਂਦੀਆਂ ਮਾਈਆਂ ਛੋਟਿਆਂ ਦੇ ਰਾਹ ਨੂੰ, ਝੜਕਦੀਆਂ ਪਰਜਾਈਆਂ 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 ਛੋਟਿਆਂ ਦੇ ਰਾਹ ਨੂੰ।
ਤੇਰਾ ਤੇਰਾ ਕੱਢਦਾ ਦੋਦੀਆਂ, ਤੇਰਾ ਤੇਰਾ ਕੱਢਦਾ ਦੋਦੀਆਂ। ਆਕੇ ਕਲਮੀ ਸ਼ੋਰਾ ਵਿੱਚ ਪਰਜਾਈਆਂ ਦੇ, ਬੋਲ ਕਲੇਰੀਆਂ ਮੋਰਾ
ਵਿੱਚ ਪਰਜਾਈਆਂ ਦੇ,
ਬੋਲ ਕਲੇਰੀਆਂ ਮੋਰਾ
ਵਿੱਚ ਪਰਜਾਈਆਂ ਦੇ,
ਬੋਲ ਕਲੇਰੀਆਂ ਮੋਰਾ ਵਿੱਚ ਪਰਜਾਈਆਂ ਦੇ,
ਬੋਲ ਕਲੇਰੀਆਂ ਮੋਰਾ
ਵਿੱਚ ਪਰਜਾਈਆਂ ਦੇ। ਆਵੇ ਤੇਰਾ ਬੋਲ ਚੱਲੀਏ, ਰੰਬਾ ਚਲਾਈ ਵੇ, ਮਨ ਮਤਿਆ ਤੇਰਾ,
ਦਿਲ ਦੀਆਂ ਗੱਲਾਂ ਸੁਣਾਈ ਵੇ,
ਮਤਿਆ ਤੇਰਾ,
ਦਿਲ ਦੀਆਂ ਗੱਲਾਂ ਸੁਣਾਈ ਵੇ, ਦਿਲ ਦੀਆਂ ਗੱਲਾਂ ਸੁਣਾਈ ਵੇ, ਦਿਲ ਦੀਆਂ ਗੱਲਾਂ ਸੁਣਾਈ ਵੇ। ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਗਜਲੇ ਦਾ ਡੋਰਾ ਵੇ ਨਾ ਛੱਡਣਾ, ਨੱਚਦਾ ਜੋੜਾ, ਜੋੜਾ ਵੇ ਨਾ ਛੱਡਣਾ, ਨੱਚਦਾ ਜੋੜਾ, ਜੋੜਾ ਵੇ ਨਾ ਛੱਡਣਾ,
ਨੱਚਦਾ ਜੋੜਾ,
ਜੋੜਾ ਵੇ ਨਾ ਛੱਡਣਾ,
ਨੱਚਦਾ ਜੋੜਾ,
ਜੋੜਾ ਵੇ ਨਾ ਛੱਡਣਾ,
ਨੱਚਦਾ ਜੋੜਾ।
ਤਾਵੇ ਤਾਵੇ ਡੱਬੂ ਕੁੱਤਾ ਮੇਰੇ ਵੀਰ ਦਾ, ਥਾਣੇਦਾਰ ਦੀ
ਕੁੜੀ ਚੱਕ ਲਿਆਵੇ।
ਵੇ ਕੁੜੀ ਚੱਕੇ ਡਿਪਟੀ ਦੀ, ਜਿਹੜਾ ਲੰਮੀਆਂ ਤਰੀਕਾਂ ਪਾਵੇ, ਜਲ ਤੇ ਫੁੱਲ ਤਰਦਾ।
ਚੱਕ ਲਾ ਪਤਲੀਏ ਨਾਰੇ, ਜਲ ਤੇ ਫੁੱਲ ਤਰਦਾ। ਚੱਕ ਲਾ ਪਤਲੀਏ ਨਾਰੇ, ਓ ਚੱਕ ਲਾ ਪਤਲੀਏ ਨਾਰੇ, ਚੱਕ ਲਾ ਪਤਲੀਏ ਨਾਰੇ। ਮੌਤ ਬਾਤ ਨਾ ਕਰਿਆ ਕਰ ਨੀ, ਦੇਖ ਮੌਤ ਦੇ ਤਾਰੇ ਨੀ। ਪਹਿਲਾਂ ਮੌਤ ਨੇ ਦਿੱਲੀ ਲੁੱਟੀ, ਫੇਰ ਗਈ ਪਟਿਆਲੇ, ਪਟਿਆਲੇ ਸ਼ਹਿਰ ਦੀ ਮਰ ਗਈ ਕੰਜਰੀ, ਰੌਣਕ ਲੈ ਗਈ ਨਾਲੇ। ਤਰਦਾ।
ਚੱਕ ਲਾ ਪਤਲੀਏ ਨਾਰੇ, ਜਲ ਤੇ ਫੁੱਲ ਤਰਦਾ।
ਚੱਕ ਲਾ ਪਤਲੀਏ ਨਾਰੇ,
ਜਲ ਤੇ ਫੁੱਲ ਤਰਦਾ।
ਚੱਕ ਲਾ ਪਤਲੀਏ ਨਾਰੇ,
ਜਲ ਤੇ ਫੁੱਲ ਤਰਦਾ।
ਚੱਕ ਲਾ ਪਤਲੀਏ ਨਾਰੇ,
ਜਲ ਤੇ ਫੁੱਲ ਤਰਦਾ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ। ਜਦ ਮੈਂ ਤੁਰ ਗਈ ਪੇਕੇ, ਜੈ ਵੱਡੀ ਦਾ ਬਲੱਛਣਾ ਕੋਠੇ ਚੜ੍ਹ ਚੜ੍ਹ ਦੇਖੇ।
ਆਈ ਨਹੀਂ ਹਜੇ।
ਕੋਠੇ ਚੜ੍ਹ ਚੜ੍ਹ ਦੇਖੇ, ਜੈ ਵੱਡੀ ਦਾ ਕਲੱਛਣਾ ਕੋਠੇ ਚੜ੍ਹ ਚੜ੍ਹ ਦੇਖੇ, ਜੈ ਵੱਡੀ ਦਾ ਕਲੱਛਣਾ ਕੋਠੇ ਚੜ੍ਹ ਚੜ੍ਹ ਦੇਖੇ।
ਤੂੰ ਲੱਗ ਨਾਲ। ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਤਾਂ ਜਾ ਅਸੀਂ ਰੋਕਿਆ।
ਮੈਂ ਤਰ ਗਈ ਪੇਕੇ, ਜੈ ਵੱਡੀ ਦਾ ਕਲੱਛਣਾ, ਆਪ ਤਾਂ ਤੁਰ ਗਿਆ ਠੇਕੇ।
ਮੈਂ ਵੱਡੀ ਦਾ ਕਲੱਛਣਾ, ਆਪ ਤਾਂ ਤੁਰ ਗਿਆ ਠੇਕੇ, ਜੈ ਵੱਡੀ ਦਾ ਕਲੱਛਣਾ,
ਆਪ ਤਾਂ ਤੁਰ ਗਿਆ ਠੇਕੇ।
ਮੈਨੂੰ ਤਾਂ ਕਹਿੰਦੀ ਮੈਨੂੰ ਤਾਂ ਕਹਿੰਦਾ ਪੇਕੇ ਜਦ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇ ਦੈਂਗੜੀ
ਪੇਕੇ ਨਹੀਂ ਜਾਂਦੀ, ਨਹੀਂ ਜਾਂਦੀ। ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ
ਉਹ ਤਾਂ ਸੀਰ ਵੀ ਮੇਰੇ ਪਲੰਗ ਤੇ ਲੇਟੇ,
ਤੇਰੀ ਮਾਂ ਵੇ ਦੈਂਗੜੀ
ਮੇਰੇ ਪਲੰਗ ਤੇ ਲੇਟੇ।
ਵਾਲਿਆਂ ਨੇ।